ਹੁਣ ਤੱਕ ਪਹਿਲੀ ਵਾਰ ਭਗਵੰਤ ਮਾਨ ਦਾ ਇੰਨਾ ਸਖਤ ਤੇ ਵੱਡਾ ਐਕਸ਼ਨ ਸਾਹਮਣੇ ਆ ਰਿਹਾ। ਭਗਵੰਤ ਮਾਨ ਸਰਕਾਰ ਨੇ ਇੱਕੋ ਦਮ, ਇੱਕੋ ਜੱਕ ਚੌਦਾਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਹੈ, ਮੁਅੱਤਲ ਕਰ ਦਿੱਤਾ ਹੈ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦਾ ਕਿਸਾਨਾਂ ਦੇ ਨਾਲ ਵੱਡਾ ਪੰਗਾ ਪੈ ਗਿਆ ਹੋਇਆ ਔਰ ਕਿਸਾਨਾਂ ਵੱਲੋਂ ਭਗਵੰਤ ਮਾਨ ਸਰਕਾਰ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਨੇ। ਹੁਣ ਭਗਵੰਤ ਮਾਨ ਸਰਕਾਰ ਨੇ ਜਿਹੜੇ ਚੌਦਾਂ ਨਾਇਬ ਤਹਿਸੀਲਦਾਰ ਸਸਪੈਂਡ ਕੀਤੇ ਨੇ, ਉਹ ਸਸਪੈਂਡ ਕਿਉਂ ਕੀਤੇ ਗਏ ਨੇ? ਪਿਛਲੇ ਦਿਨਾਂ ਤੋਂ ਭਗਵੰਤ ਮਾਨ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਤੇਜ਼ ਕੀਤੀਆਂ ਨੇ। ਦਿੱਲੀ ਚੋਣਾਂ ਦੀ ਹਾਰ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਦੋ ਕੋਸ਼ਿਸ਼ਾਂ ਤੇਜ਼ ਕੀਤੀਆਂ ਨੇ, ਇੱਕ ਨਸ਼ਿਆਂ ਦੇ ਖਿਲਾਫ, ਇੱਕ ਭ੍ਰਿਸ਼ਟਾਚਾਰ ਦੇ ਖਿਲਾਫ। ਔਰ ਉਹਦੇ ਤਹਿਤ ਹੀ ਜਿਹੜੇ ਇੱਕ ਤਹਿਸੀਲਦਾਰ ਨੂੰ ਫੜਿਆ ਗਿਆ ਸੀ, ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਬਾਕੀ ਤਹਿਸੀਲਦਾਰਾਂ ਨੇ ਹੜਤਾਲ ਕਰ ਦਿੱਤੀ ਸੀ। ਉਹ ਤਹਿਸੀਲਦਾਰ ਮੰਗ ਕਰ ਰਹੇ ਸੀ ਕਿ ਸਾਡੇ ਇਸ ਸਾਥੀ ਤਹਿਸੀਲਦਾਰ ਨੂੰ ਰਿਹਾ ਕੀਤਾ ਜਾਵੇ, ਪਰ ਭਗਵੰਤ ਮਾਨ ਨੇ ਇਹ ਕਹਿ ਦਿੱਤਾ ਸੀ ਕਿ ਤਹਿਸੀਲਦਾਰ ਹੜਤਾਲ ਛੱਡ ਦੇਣ, ਨਹੀਂ ਤਾਂ ਐਕਸ਼ਨ ਹੋਵੇਗਾ। ਤਹਿਸੀਲਦਾਰਾਂ ਨੇ ਸੱਤ ਮਾਰਚ ਤੱਕ ਹੜਤਾਲ ਕਰ ਦਿੱਤੀ ਹੋਈ ਸੀ ਤੇ ਸਮੂਹਕ ਛੁੱਟੀ ਤੇ ਚਲੇ ਗਏ ਸੀ। ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਸੀਗਾ ਕਿ ਜੇਕਰ ਤਹਿਸੀਲਦਾਰ ਪੰਜ ਵਜੇ ਤੱਕ ਕੰਮ ਤੇ ਨਾ ਆਏ ਤਾਂ ਵੱਡਾ ਐਕਸ਼ਨ ਹੋਏਗਾ। ਕਾਫੀ ਸਾਰੇ ਤਹਿਸੀਲਦਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਚੇਤਾਵਨੀ ਤੋਂ ਡਰ ਗਏ, ਉਹ ਕੰਮ ਤੇ ਆ ਗਏ। ਪਰ ਜਿਹੜੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਕੰਮ ਤੇ ਨਹੀਂ ਆਏ, ਉਹ ਛੁੱਟੀ ਤੇ ਹੀ ਰਹੇ, ਉਹਨਾਂ ਚੌਦਾਂ ਦੇ ਉੱਪਰ ਐਕਸ਼ਨ ਹੋਇਆ, ਸਸਪੈਂਡ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ। ਇੱਕ ਪਾਸੇ ਭਗਵੰਤ ਮਾਨ ਦੀ ਇਸ ਕਾਰਵਾਈ ਦੀ ਕੁਝ ਲੋਕ ਤਾਰੀਫ ਕਰ ਰਹੇ ਨੇ, ਪਰ ਕੁਝ ਲੋਕ ਸਵਾਲ ਉਠਾ ਰਹੇ ਨੇ ਕਿ ਤਿੰਨ ਸਾਲ ਸਰਕਾਰ ਦੇ ਅੱਧ ਟਾਈਮ ਬੀਤਣ ਤੱਕ ਇਹ ਕਾਰਵਾਈਆਂ ਕਿਉਂ ਨਹੀਂ ਸਨ ਸ਼ੁਰੂ ਕੀਤੀਆਂ ਗਈਆਂ। ਪਰ ਕੁਝ ਕਹਿ ਰਹੇ ਨੇ ਦੇਰ ਆਇਆ ਦਰੁਸਤ ਆਇਆ। ਦੂਜੇ ਪਾਸੇ ਭਗਵੰਤ ਮਾਨ ਜੋ ਕਿਸਾਨਾਂ ਦੇ ਨਾਲ ਵਿਵਹਾਰ ਹੋ ਰਿਹਾ, ਉਹਦੇ ਉੱਪਰ ਆਲੋਚਕਾਂ ਦਾ ਵੱਡਾ ਸ਼ਿਕਾਰ ਬਣ ਰਹੇ ਨੇ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜੋ ਸੰਯੁਕਤ ਕਿਸਾਨ ਮੋਰਚੇ 'ਚ ਨੇ, ਪਿਛਲੇ ਦਿਨੀ ਉਹਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਸੀਗੀ ਔਰ ਮੀਟਿੰਗ ਦੇ ਲਾਸਟ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਖੀ ਹੋਈ ਤੇ ਉਹ ਇੱਕਦਮ ਕਿਸਾਨਾਂ ਕੋਲੋਂ ਉੱਠ ਕੇ ਚਲੇ ਗਏ। ਕਿਸਾਨ ਆਗੂਆਂ ਨੇ ਮੀਟਿੰਗ ਤੋਂ ਬਾਹਰ ਆ ਕੇ ਕਿਹਾ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਉਗਰਾਹਾਂ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਇੱਕਦਮ ਭੜਕ ਉੱਠੇ ਤੇ ਸਾਨੂੰ ਇਹ ਕਹਿ ਕੇ ਚਲੇ ਗਏ ਕਿ ਜਾਓ, ਜੋ ਹੁੰਦਾ ਤੁਹਾਥੋਂ ਕਰ ਲਓ, ਤੇ ਫਿਰ ਉਹ ਗੁੱਸੇ ਦੇ ਵਿੱਚ ਚਲੇ ਗਏ।
ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਰਾਤੋਂ ਰਾਤ ਐਕਸ਼ਨ ਹੋਇਆ। ਸੈਂਕੜੇ ਹਜ਼ਾਰਾਂ ਕਿਸਾਨ ਆਗੂਆਂ ਦੇ ਘਰ ਪੁਲਿਸ ਦੀ ਛਾਪੇਮਾਰੀ ਸ਼ੁਰੂ ਹੋਈਆਂ। ਕਈ ਸਾਰੇ ਆਗੂ ਗ੍ਰਿਫਤਾਰ ਕਰ ਲਏ ਗਏ, ਕਈ ਸਾਰੇ ਆਗੂ ਜਿਹੜੇ ਆ ਉਹ ਘਰਾਂ 'ਚ ਨਜ਼ਰਬੰਦ ਕਰ ਲਏ ਗਏ ਔਰ ਕੁਝ ਆਗੂਆਂ ਨੂੰ ਜੇਲ੍ਹ ਭੇਜਣ ਦੀ ਖਬਰ ਵੀ ਆ ਰਹੀ ਹੈ ਬਰਨਾਲਾ ਤੋਂ। ਔਰ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਉਹ ਇਸ ਰਾਤ ਗਿਆਰਾਂ ਵਜੇ ਚਮਕੌਰ ਸਾਹਿਬ ਦੇ ਥਾਣੇ ਦੀ ਹਵਾਲਾਤ ਦੇ ਵਿੱਚ ਜਾ ਵੜੇ ਔਰ ਉੱਥੇ ਜਿਹੜੇ ਕਿਸਾਨ ਗ੍ਰਿਫਤਾਰ ਕਰਕੇ ਬੰਦ ਕੀਤੇ ਸੀ, ਹਵਾਲਾਤ ਚੋਂ ਬਾਹਰ ਕੱਢੇ, ਉਹਨਾਂ ਦੇ ਨਾਲ ਗੱਲਾਂ ਕੀਤੀਆਂ। ਪੁਲਿਸ ਵਾਲਿਆਂ ਨੂੰ ਵੀ ਉਹਨਾਂ ਨੇ ਕਈ ਗੱਲਾਂ ਆਖੀਆਂ ਕਿ ਇੰਜ ਨਹੀਂ ਕਰਨਾ ਚਾਹੀਦਾ। ਪਰ ਉਧਰ ਕਿਸਾਨਾਂ ਨੇ ਆਪਣੇ ਚਾਲੇ ਚੰਡੀਗੜ੍ਹ ਵੱਲ ਪਾ ਦਿੱਤੇ ਨੇ। ਕਿਸਾਨਾਂ ਦੇ ਟਰੈਕਟਰ ਟਰਾਲੀਆਂ ਦੇ ਵੱਡੇ ਕਾਫਲੇ ਚੰਡੀਗੜ੍ਹ ਵੱਲ ਵਧ ਰਹੇ ਨੇ ਔਰ ਉਧਰ ਪੁਲਿਸ ਪ੍ਰਸ਼ਾਸਨ ਨੇ ਚੰਡੀਗੜ੍ਹ ਸੀਲ ਕਰ ਦਿੱਤਾ ਹੈ। ਪੰਜਾਬ ਤੋਂ ਚੰਡੀਗੜ੍ਹ ਐਂਟਰ ਕਰਨ ਵਾਲੇ ਰਸਤੇ ਜਿਹੜੇ ਨੇ ਉਹ ਪੁਲਿਸ ਨੇ ਰੋਕ ਦਿੱਤੇ ਨੇ, ਬਲੌਕ ਕਰ ਦਿੱਤੇ ਨੇ ਔਰ ਟ੍ਰੈਫਿਕ ਨੂੰ ਡਾਈਵਰਟ ਕਰ ਦਿੱਤਾ, ਹੋਰ ਰਸਤਿਆਂ ਤੋਂ ਟ੍ਰੈਫਿਕ ਟਪਾਇਆ ਜਾ ਰਿਹਾ। ਕਿਸਾਨ ਆਗੂਆਂ ਨੇ ਇਹ ਕਿਹਾ ਕਿ ਅਸੀਂ ਪਿੱਛੇ ਨਹੀਂ ਮੁੜਾਂਗੇ, ਅਸੀਂ ਬਿਲਕੁਲ ਨਹੀਂ ਡਰਾਂਗੇ। ਕਿਸਾਨ ਆਗੂਆਂ ਨੇ ਅੱਜ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਅਤੀਤ ਦੇ ਬਿਆਨ ਭੁੱਲ ਗਏ ਨੇ। ਕਿਸਾਨ ਆਗੂ ਅੱਜ ਇਹ ਕਹਿੰਦੇ ਨਜ਼ਰ ਆਏ ਕਿ ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ ਹੈ ਉਹ ਪਾਰਟੀ ਹੁਣ ਧਰਨਿਆਂ ਦੇ ਖਿਲਾਫ ਹੋ ਗਈ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬਿਨਾਂ ਗੱਲੋਂ ਧਰਨੇ ਲਾਉਂਦੇ ਨੇ। ਮੁੱਖ ਮੰਤਰੀ ਨੇ ਕਿਹਾ ਕਦੇ ਰੇਲਾਂ ਰੋਕ ਕੇ ਬਹਿ ਜਾਂਦੇ, ਕਦੇ ਬੱਸਾਂ ਰੋਕ ਕੇ, ਕਦੇ ਇਮੀਗ੍ਰੇਸ਼ਨ ਵਾਲਿਆਂ ਦੇ ਦਫ਼ਤਰ ਰੋਕ ਲੈਂਦੇ ਨੇ ਤੇ ਕਦੇ ਨੌ ਸੱਸਾਂ ਦੀਆਂ ਲੜਾਈਆਂ ਤੇ ਧਰਨੇ ਲਾ ਲੈਂਦੇ ਨੇ। ਪਰ ਕਿਸਾਨ ਆਗੂਆਂ ਨੇ ਅੱਗੋਂ ਠੋਕਵਾਂ ਜਵਾਬ ਦਿੱਤਾ ਹੈ। ਉਹ ਕਹਿੰਦੇ ਕਿ ਬਿਲਕੁਲ ਮੁੱਖ ਮੰਤਰੀ ਝੂਠ ਬੋਲ ਰਹੇ ਨੇ, ਅਸੀਂ ਕਦੇ ਵੀ ਬਿਨਾਂ ਗੱਲ ਤੋਂ ਕੋਈ ਧਰਨਾ ਮੁਜ਼ਾਹਰਾ ਨਹੀਂ ਕੀਤਾ। ਕਿਸਾਨ ਆਗੂ ਕਹਿੰਦੇ ਕਿ ਅਸੀਂ ਹੁਣ ਵੀ ਨਾ ਰੇਲਾਂ ਰੋਕਣ ਜਾ ਰਹੇ ਸੀ, ਨਾ ਬੱਸਾਂ ਰੋਕਣ ਜਾ ਰਹੇ ਸੀ, ਅਸੀਂ ਤਾਂ ਖਾਲੀ ਥਾਂ ਦੇ ਵਿੱਚ ਧਰਨਾ ਦੇਣ ਜਾ ਰਹੇ ਸੀ, ਪਰ ਪੰਜਾਬ ਸਰਕਾਰ ਜਿਹੜੀ ਆ ਉਹਨੇ ਸਾਨੂੰ ਇਜਾਜ਼ਤ ਨਹੀਂ ਦਿੱਤੀ। ਉਲਟਾ ਮੁੱਖ ਮੰਤਰੀ ਝੂਠ ਬੋਲ ਕੇ ਗੁੰਮਰਾਹ ਕਰ ਰਹੇ ਨੇ। ਇਹ ਗੱਲ ਬਹੁਤ ਸਾਰੇ ਕਿਸਾਨ ਆਗੂਆਂ ਨੇ ਸੋਸ਼ਲ ਮੀਡੀਆ ਤੇ ਲਿਖ ਕੇ ਵੀ ਪਾਈ ਹੈ ਤੇ ਕਈ ਸਾਰੇ ਚੈਨਲਾਂ ਤੇ ਵੀ ਉਹ ਬੋਲਦੇ ਨਜ਼ਰ ਆ ਰਹੇ ਨੇ। ਬਹੁਤ ਸਾਰੇ ਕਿਸਾਨ ਇਹ ਕਹਿ ਰਹੇ ਨੇ ਕਿ ਜੇਕਰ ਅੱਜ ਭਗਤ ਸਿੰਘ ਖੁਦ ਆਪ ਆ ਜਾਣ ਤਾਂ ਸ਼ਹੀਦ ਭਗਤ ਸਿੰਘ ਦੇ ਰੰਗ ਵਾਲੀ ਬਸੰਤੀ ਪੱਗ ਬੰਨ੍ਹ ਕੇ ਭਗਤ ਸਿੰਘ ਤੇ ਆਪਣੇ ਪਿੱਛੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਭਗਵੰਤ ਮਾਨ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੇ ਪੈਰੋਕਾਰ ਦੱਸਦੇ ਨੇ, ਪਰ ਜੇਕਰ ਅੱਜ ਭਗਤ ਸਿੰਘ ਜੀ ਖੁਦ ਆ ਜਾਣ ਤਾਂ ਉਹ ਆਹ ਸਾਰਾ ਸੀਨ ਵੇਖ ਕੇ ਜਿਵੇਂ ਫੜੋ ਫੜੀ ਕਿਸਾਨਾਂ ਦੀ ਚੱਲ ਰਹੀ ਹੈ, ਕਿਸਾਨਾਂ ਨੂੰ ਜੇਲ੍ਹਾਂ 'ਚ ਤੁੰਨਿਆ ਜਾ ਰਿਹਾ, ਤਾਂ ਸ਼ਹੀਦ ਭਗਤ ਸਿੰਘ ਭਗਵੰਤ ਮਾਨ ਨੂੰ ਕੀ ਕਹਿਣਗੇ? ਕੀ ਉਹ ਭਗਵੰਤ ਮਾਨ ਨੂੰ ਥਾਪੀ ਦੇਣਗੇ ਜਾਂ ਭਗਵੰਤ ਮਾਨ ਦੇ ਉਲਟ ਖੜ ਜਾਣਗੇ? ਇਹ ਸਵਾਲ ਵੱਡੀ ਚਰਚਾ 'ਚ ਭਖ ਗਿਆ। ਦੂਜੇ ਪਾਸੇ ਭਗਵੰਤ ਮਾਨ ਦੀਆਂ ਕੁਝ ਫੋਟੋਆਂ ਤੇ ਵੀਡੀਓ ਲੋਕ ਵਾਇਰਲ ਕਰ ਰਹੇ ਨੇ।
ਉਹ ਵੀਡੀਓ ਤੇ ਫੋਟੋਆਂ ਜਿਨ੍ਹਾਂ ਦੇ ਵਿੱਚ ਭਗਵੰਤ ਮਾਨ ਖੁਦ ਧਰਨਿਆਂ ਦੇ ਵਿੱਚ ਸ਼ਾਮਲ ਨੇ, ਧਰਨਿਆਂ ਦੇ ਵਿੱਚ ਬੈਠੇ ਨੇ ਜਾਂ ਕਈ ਸਾਰੇ ਚੈਨਲਾਂ ਦੇ ਉੱਪਰ ਧਰਨੇ ਲਾਉਣ ਦੀ ਸਪੋਰਟ ਕਰ ਰਹੇ ਨੇ। ਕੁਝ ਵੀਡੀਓ ਇਦਾਂ ਦੀਆਂ ਵਾਇਰਲ ਚੈਨਲਾਂ ਤੋਂ ਚੱਕ ਕੇ ਕੀਤੀਆਂ ਜਾ ਰਹੀਆਂ ਨੇ, ਪੁਰਾਣੀਆਂ ਭਗਵੰਤ ਮਾਨ ਦੀਆਂ ਵੀਡੀਓ ਨੇ, ਜਿਨ੍ਹਾਂ 'ਚ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ ਕਿ ਜੇਕਰ ਕਿਸਾਨ ਦੇਸ਼ ਦੀ ਰਾਜਧਾਨੀ ਦਿੱਲੀ ਧਰਨਾ ਲਾਉਣ ਜਾਂਦੇ ਨੇ ਤਾਂ ਉਹ ਇਹਦੇ ਵਿੱਚ ਗਲਤ ਕੀ ਕਰਦੇ ਨੇ? ਰਾਜਧਾਨੀ 'ਚ ਨਹੀਂ ਆਉਣਗੇ ਤੇ ਹੋਰ ਕਿੱਥੇ ਜਾਣਗੇ? ਧਰਨਾ ਲਾਉਣਾ ਲੋਕਾਂ ਦਾ ਅਧਿਕਾਰ ਹੈ, ਇਹ ਭਗਵੰਤ ਮਾਨ ਪਹਿਲਾਂ ਵਾਲੀਆਂ ਵੀਡੀਓ 'ਚ ਕਹਿ ਰਹੇ ਨੇ। ਔਰ ਨਾਲ ਹੀ ਭਗਵੰਤ ਮਾਨ ਕਹਿ ਰਹੇ ਨੇ ਕਿ ਜੇਕਰ ਰਾਜਧਾਨੀ 'ਚ ਕਿਸਾਨ ਧਰਨਾ ਲਾਉਣ ਨਹੀਂ ਆਉਣਗੇ ਤਾਂ ਫਿਰ ਕੀ ਉਹ ਪਾਕਿਸਤਾਨ ਦੀ ਰਾਜਧਾਨੀ 'ਚ ਜਾਣਗੇ? ਮੋਦੀ ਸਰਕਾਰ ਦੇ ਉੱਪਰ ਭਗਵੰਤ ਮਾਨ ਨਿਸ਼ਾਨੇ ਵਿੰਨ ਰਹੇ ਨੇ ਔਰ ਕਹਿ ਰਹੇ ਨੇ ਕਿ ਮੋਦੀ ਸਰਕਾਰ ਜਿਹੜੀ ਉਹਨਾਂ ਨੂੰ ਦਿੱਲੀ ਦੀ ਰਾਜਧਾਨੀ 'ਚ ਆਉਣ ਨਹੀਂ ਦੇ ਰਹੀ, ਉਹ ਗਲਤ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਜ਼ਬਰ ਕਰ ਰਹੀ ਹੈ। ਪਰ ਅੱਜ ਜਦੋਂ ਭਗਵੰਤ ਮਾਨ ਖੁਦ ਪੰਜਾਬ ਦੀ ਰਾਜਧਾਨੀ 'ਚ ਪੰਜਾਬ ਦੇ ਕਿਸਾਨਾਂ ਨੂੰ ਧਰਨਾ ਲਾਉਣ ਤੋਂ ਰੋਕਣ ਦੇ ਲਈ ਫੜੋ ਫੜੀ ਕਰਵਾ ਰਹੇ ਨੇ, ਤਾਂ ਇਹਦੇ ਉੱਪਰ ਵੱਡੇ ਸਵਾਲ ਖੜੇ ਹੋ ਗਏ ਨੇ। ਕਾਫੀ ਸਾਰੇ ਮੀਡੀਆ ਦੇ ਵਿੱਚ, ਬੁੱਧੀਜੀਵੀਆਂ ਦੇ ਵਿੱਚ, ਪੂਰੀਆਂ ਕਿਸਾਨ ਜਥੇਬੰਦੀਆਂ ਤੇ ਜਮਹੂਰੀ ਲੋਕਾਂ ਦੇ ਵਿੱਚ ਇਸ ਸਵਾਲ ਨੂੰ ਬਹੁਤ ਵੱਡੇ ਪੱਧਰ ਤੇ ਲੈ ਲਿਆ ਗਿਆ ਕਿ ਭਗਵੰਤ ਮਾਨ ਸਾਹਿਬ ਦਾ ਇਹ ਵਿਵਹਾਰ ਕੀ ਹੈ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਕੁਝ ਚੈਨਲਾਂ ਤੇ ਇੰਟਰਵਿਊ ਦਿੱਤੀਆਂ ਨੇ, ਜਿਨ੍ਹਾਂ 'ਚ ਉਹਨਾਂ ਨੇ ਇਹ ਆਖਿਆ, ਉਹ ਕਹਿੰਦੇ ਕਿ ਅਸੀਂ ਹੁਣ ਤੱਕ ਕਾਫੀ ਮੁੱਖ ਮੰਤਰੀਆਂ ਨਾਲ ਗੱਲਬਾਤ ਦੇ ਵਿੱਚ ਬੈਠੇ ਹਾਂ, ਪਰ ਕੋਈ ਵੀ ਮੁੱਖ ਮੰਤਰੀ ਇਸ ਤਰ੍ਹਾਂ ਮੀਟਿੰਗ ਦੇ ਵਿੱਚੋਂ ਭੜਕ ਕੇ ਭੱਜ ਕੇ ਨਹੀਂ ਗਏ ਤੇ ਨਾ ਹੀ ਇੱਕਦਮ ਐਦਾਂ ਚਫੇਰੇ ਫੜੋ ਫੜੀ ਕਦੇ ਕਰਵਾਈ ਹੈ। ਕੁਝ ਜਿਹੜੇ ਸਿਆਸੀ ਨੇਤਾ ਨੇ, ਉਹ ਵੀ ਇਹਦੇ ਉੱਪਰ ਆਪਣੇ ਤੰਜ ਕੱਸ ਰਹੇ ਨੇ, ਜਿਵੇਂ ਕਿ ਸੁਖਬੀਰ ਬਾਦਲ ਨੇ ਵੀ ਕਿਹਾ ਕਿ ਭਗਵੰਤ ਮਾਨ ਕੋਲ ਤਜਰਬਾ ਨਹੀਂ ਹੈ, ਉਸ ਨੂੰ ਪੰਜ ਵਾਰ ਮੁੱਖ ਮੰਤਰੀ ਰਹੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਤੋਂ, ਉਹਨਾਂ ਦੀ ਕਾਰਜਸ਼ੈਲੀ ਤੋਂ ਸਿੱਖਣਾ ਚਾਹੀਦਾ। ਉਧਰ ਜਿਹੜੇ ਭਾਜਪਾ ਦੇ ਆਗੂ ਰਵਨੀਤ ਬਿੱਟੂ ਹੈ, ਅੱਜ ਉਹਨਾਂ ਦਾ ਵੀ ਦਾਅ ਲੱਗਿਆ। ਉਹ ਕਹਿੰਦੇ ਭਗਵੰਤ ਮਾਨ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਲਾ ਰਿਹਾ। ਉਧਰ ਜਿਹੜੇ ਪੰਜਾਬ ਦੇ ਕਾਂਗਰਸ ਦੇ ਆਗੂ ਨੇ, ਉਹ ਵੀ ਭਗਵੰਤ ਮਾਨ ਦੇ ਦਿਵਾਲੇ ਹੋ ਗਏ ਨੇ। ਚਫੇਰਿਓਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਘੇਰਿਆ ਜਾ ਰਿਹਾ ਹੈ ਤੇ ਭਗਵੰਤ ਮਾਨ ਇਹ ਕਹਿ ਰਹੇ ਨੇ ਕਿ ਵੇਖੋ, ਮੈਂ ਕਿਸਾਨਾਂ ਦਾ ਵਿਰੋਧੀ ਨਹੀਂ, ਪਰ ਜਿਹੜੀਆਂ ਮੰਗਾਂ ਕਿਸਾਨ ਲੈ ਕੇ ਆਏ ਨੇ ਉਹ ਤਾਂ ਸੈਂਟਰ ਨਾਲ ਸੰਬੰਧਿਤ ਨੇ ਤੇ ਨਜਾਇਜ਼ ਹੀ ਕਿਸਾਨ ਮੇਰਾ ਟਾਈਮ ਵੇਸਟ ਕਰ ਰਹੇ ਸੀਗੇ ਉਥੇ। ਪਰ ਕਿਸਾਨ ਕਹਿੰਦੇ ਨੇ ਕਿ ਸਾਰੀਆਂ ਮੰਗਾਂ ਭਗਵੰਤ ਮਾਨ ਨਾਲ ਸੰਬੰਧਿਤ ਨੇ, ਜਿਹੜੀਆਂ ਸੈਂਟਰ ਵਾਲੀਆਂ ਮੰਗਾਂ ਨੇ ਉਹ ਤਾਂ ਅਸੀਂ ਭਗਵੰਤ ਮਾਨ ਕੋਲ ਰੱਖੀਆਂ ਹੀ ਨਹੀਂ। ਕਿਸਾਨ ਆਗੂ ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਸਾਰੀ ਗੱਲ ਨੂੰ ਜਾਣ ਬੁੱਝ ਕੇ ਬਦਲ ਰਹੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।